ਧਾਰਮਿਕ ਸੰਸਥਾ ਦੇ ਨਾਮ ਤੇ ਪੈਸੇ ਠੱਗਣ ਵਾਲੇ ਇੱਕ ਬਾਬੇ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਉਸ ਦੀ ਕੀਤੀ ਗਈ ਮਾਰ ਕੁਟਾਈ। ਗੁਰਦਾਸਪੁਰ ਦੇ ਕਸਬਾ ਦੀਨਾਨਗਰ ਵਿੱਚ ਲੋਕਾਂ ਨੇ ਇੱਕ ਅਖੌਤੀ ਬਾਬੇ ਨੂੰ ਦਰਖਤ ਦੇ ਨਾਲ ਬੰਨ੍ਹ ਕੇ ਮਾਰ ਕੁਟਾਈ ਕਰਨ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਬਾਬਾ ਕਿਸੇ ਧਾਰਮਿਕ ਸੰਸਥਾ ਦਾ ਨਾਮ ਲੈ ਕੇ ਲੋਕਾਂ ਨਾਲ ਮਾਰਦੇ ਸਨ ਠੱਗੀਆਂ, ਉੱਥੇ ਪੈਸੇ ਇਕੱਠੇ ਕਰਦੇ ਸਨ। ਠੱਗ ਬਾਬੇ ਦੇ ਬਾਕੀ ਸਾਥੀ ਗੱਡੀ ਲੈ ਕੇ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਲੋਕਾਂ ਨੇ ਇਸ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਤੇ ਮੌਕੇ ਤੇ ਨਿਹੰਗ ਸਿੰਘਾਂ ਨੂੰ ਬੁਲਾ ਕੇ ਵਿਅਕਤੀਆਂ ਤੋਂ ਪੁੱਛਗਿੱਛ 13 ਕਰਨੀ ਸ਼ੁਰੂ ਕਰ ਦਿੱਤੀ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਬਾਬਿਆਂ ਨੇ ਕਈ ਘਰਾਂ ਵਿੱਚ ਹਜ਼ਾਰਾਂ ਰੁਪਏ ਦੀ ਉਗਰਾਹੀ ਕੀਤੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਜੀ ਸੁਖਰਾਜ ਸਿੰਘ। ਭਾਜੀ, ਇਹ ਚਾਰ ਪੰਜ ਬੰਦੇ ਸੀਗੇ, ਕੁਆਇਲਸ ਕਾਰ ਸੀਗੀ ਤੇ ਇਹ ਗੱਲ ਹੈਗੀ ਹੈ ਕੋਈ 8:30 ਵਜੇ ਦੀ।
ਤੇ ਹਾਦਸਾ ਕੀ ਵਾਪਰਿਆ, ਕੀ ਕੀਤਾ ਇਹਨਾਂ ਨੇ?
ਸਵੇਰੇ। ਹਾਦਸਾ ਇਹ ਵਾਪਰਿਆ ਕਿ ਇਹ ਘਰ ਘਰ ਜਾ ਕੇ, ਦੁਕਾਨਾਂ ਤੇ ਜਾ ਕੇ ਪੈਸੇ ਮੰਗਦੇ ਸੀਗੇ। ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ ਇੰਨੇ ਪੈਸੇ ਦਿਓ, ਹਨਾ। ਤੇ ਕਈਆਂ ਨੇ ਦਿੱਤੇ ਵੀ ਹੈਗੇ ਆ, ਕਈਆਂ ਨੇ 100 ਦਿੱਤਾ, ਕਈਆਂ ਨੂੰ ਇਹਨਾਂ ਨੇ 2500 ਮਨਾ ਲਿਆ, ਠੀਕ ਆ। ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਹੁਣ ਕੋਹਲੂ ਆ, ਇੱਥੇ ਨਾਲੇ ਕਰਿਆਨਾ ਸਟੋਰ ਆ, ਇਹਨਾਂ ਕੋ ਗਏ ਆ। ਉਹਨਾਂ ਨੂੰ ਕਹਿੰਦੇ ਵੀ ਪੈਸੇ ਦਿਓ। ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ? ਕਹਿੰਦੇ ਵੀ ਤੂੰ ਮਾਮਾ ਲੱਗਣਾ, ਤੂੰ ਕਿਉਂ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ? ਫਿਰ ਇਹਨਾਂ ਵਿੱਚ ਬਹਿਸਬਾਜ਼ੀ ਹੋ ਗਈ ਆ ਤੇ ਜਿਹੜੇ ਬਾਕੀ ਹੀ ਬੰਦੇ ਗੱਡੀ 'ਚ ਬੈਠੇ, ਉਹ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ।
ਇਹ ਘਟਨਾ ਕਿਹੜੇ ਸਟੇਸ਼ਨ ਦੀ ਹੈ, ਕਿੱਥੋਂ ਦੀ ਘਟਨਾ?
ਇਹ ਦੀਨਾਨਗਰ ਕੋਲ ਪੈਂਦਾ ਪਿੰਡ ਲੋਕ ਹਰੀਪੁਰ, ਬਾਬਾ ਸ਼ਾਹ ਸਿਕੰਦਰ ਜੀ ਉਹਦੇ ਸਾਹਮਣੇ ਆ। ਠੀਕ ਹੈ ਜੀ।
ਤੇ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਠੱਗੀ ਮਾਰੀ ਸੀ ਇਹਨਾਂ?
ਸਾਡੇ ਕੋਲ 6 ਮਹੀਨੇ ਪਹਿਲਾਂ ਦੀ ਗੱਲ ਆ, ਮੇਰੇ ਭਰਾ ਕੋਲ 4000 ਤੇ ਇੱਕ ਖੜਿਆ ਤੇ 100 ਰੁਪਏ ਇੱਕ ਖੜਿਆ ਸੀਗਾ।
ਤੇ ਹੋਰ ਵੀ ਇੱਥੇ ਸ਼ਖਸ ਆਏ ਆ ਜਿਨ੍ਹਾਂ ਨੇ ਕਹਿੰਦੇ ਸਾਡੇ ਨਾਲ ਵੀ ਠੱਗੀਆਂ ਮਾਰੀਆਂ?
ਹਾਂਜੀ ਜੀ, ਆਏ ਆ, ਕੋਈ 3500 ਵਾਲਾ ਆਇਆ, ਕੋਈ 2000 ਵਾਲਾ ਆਇਆ। ਹਾਂਜੀ।
ਹੁਣ ਇਹਨੂੰ ਮਾਰਿਆ ਤਾਂ ਨਹੀਂ ਨਾ ਕਿਸੇ ਨੇ?
ਇਹਨੂੰ ਕਿਸੇ ਨੇ ਨਹੀਂ ਮਾਰਿਆ, ਸਿਰਫ ਇਹਨੂੰ ਮਾੜਾ ਜਿਹਾ ਹਿਲਾਇਆ ਉਹ ਕਰਕੇ ਵੀ ਦੱਸ ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ ਤੇ ਤੂੰ ਸਰਦਾਰ ਬੰਦਾ ਵਾ, ਹਨਾ, ਇਹ ਗੱਲ ਗਲਤ ਵਾ।
ਤੇ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਨਾ?
ਅੰਮ੍ਰਿਤਸਰ ਦੱਸਦਾ ਪਿਆ ਵਾ, ਕੋਈ ਮਹੱਲਾ ਨਹੀਂ ਦੱਸਦਾ ਆਪਣਾ।
ਤੇ ਬਾਕੀ ਬੰਦੇ ਭੱਜ ਗਏ ਆ?
ਹਾਂਜੀ, ਭੱਜ ਗਏ ਆ।
ਗੱਡੀ ਦਾ ਨੰਬਰ ਨੋਟ ਕੀਤਾ ਜੀ?
ਭਾਜੀ, ਜਲਦਬਾਜ਼ੀ 'ਚ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀ ਕਿ ਅਸੀਂ ਆਵਾਂਗੇ, ਫੋਨ ਤੇ ਗੱਲ ਹੋਈ ਉਹਨਾਂ ਨਾਲ, ਇਹਦਾ ਫੋਨ ਖੋਹ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ।
ਮੇਰਾ ਭਾਜੀ ਕੁਲਜੀਤ ਸਿੰਘ।
ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਨਾਲ?
4000 ਨਾਲ।
4000 ਰੁਪਇਆ ਲੈ ਕੇ ਗਏ ਸੀ, ਕਦੋਂ ਦੀ ਗੱਲ ਹੈ?
ਇਹ 6 ਮਹੀਨੇ ਦੀ ਗੱਲ ਆ ਜੀ।
ਹੁਣ ਬੰਦੇ ਅੱਜ ਫੇਰ ਆ ਗਏ ਦੁਬਾਰਾ?
ਹਾਂਜੀ।
ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਆ?
ਹਾਂਜੀ, ਇਹੀ ਹੈ।
ਤੇ ਇਹ ਬੰਦੇ ਜਿਹੜੇ ਆ, ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ?
ਮੇਰੇ ਸਾਹਮਣੇ ਭਾਜੀ ਇੱਕੋ ਬੰਦਾ ਆਇਆ ਜਿਹੜਾ ਫੜਿਆ। ਤੇ ਬਾਕੀ ਦੇ ਦੌੜ ਗਏ ਸਾਰੇ ਹੀ।
ਗੱਡੀ ਵੀ ਦੱਸਦੇ ਸੀ ਉਹਨਾਂ ਕੋਲ ਕੋਈ?
ਹਾਂਜੀ, ਕੁਆਲਸ।
ਵਾਇਰਲੈਸ ਗੱਡੀ ਸੀ?
ਹਾਂਜੀ।
ਔਰ ਭੱਜ ਗਏ ਉਹ?
ਉਹ ਭੱਜ ਗਏ ਆ।
ਤੇ ਹੁਣ ਕੋਈ ਥਾਣੇ ਇਤਲਾਹ ਕੀਤੀ ਆ? ਪੁਲਿਸ ਆ ਰਹੀ ਨਹੀਂ?
ਹਾਂਜੀ, ਕੀਤੀ ਹੈ।
ਆ ਰਹੀ ਹੈ ਪੁਲਿਸ?
ਹਾਂਜੀ, ਆ ਰਹੀ ਹੈ।